ਮੇਰਾ ਨਾਮ ਸਿਮਰਪ੍ਰੀਤ ਕੌਰ ਆ ਮੈਂ ఫిਜ਼ੀਓਥੈਰਾਪਿਸਟ ਆ ਰੋਨਾਲਡੋ ਹਸਪੀਟਲ ਦੇ ਵਿੱਚ ਮੈਮ ਜਿਹੜੇ ਦੇਸ਼ ਦੇ ਵਿੱਚ ਖਬਰ ਚੱਲੀ ਹੈ ਉਸ ਨੂੰ ਕਿਸੇ ਜੀ ਦਿਕਤਾਂ ਦੇਖ ਰਹੇ ਆ ਅ ਸ ਬੇਸਿਕਲੀ ਬਹੁਤ ਡਰ ਪਾਉਣ ਵਾਲੀ ਘਟਨਾ ਹੈ ਬੇਸਿਕਲੀ ਇਹ ਹੈ ਜਿਵੇਂ ਹੁਣ ਅਸੀਂ ਦੂਸਰੀ ਸਿਟੀਸ ਤੋਂ ਆਕੇ ਦੂਸਰੀ ਸਿਟੀਸ ਦੇ ਵਿੱਚ ਕੰਮ ਕਰ ਰਹੇ ਆ ਪੇਰੈਂਟਸ ਬਹੁਤ ਅਨਸੇਫ ਮਹਿਸੂਸ ਕਰ ਰਹੇ ਨੇ ਮਤਲਬ ਬਹੁਤ ਗਲਤ ਚੀਜ਼ ਹੋਈ ਆ ਇੱਕ ਡਾਕਟਰ ਦੇ ਨਾਲ ਕਿਉਂਕਿ ਡਾਕਟਰ ਸਾਰਿਆਂ ਦੀ ਜਾਨਾਂ ਬਚਾਉਂਦੇ ਨੇ ਬਟ ਉਹਨਾਂ ਦੀ ਹੀ ਜਾਨ ਲੈ ਲਈ ਗਈ ਆ ਕੋਈ ਕਿ ਤੋ ਕਨਸਰ ਹੋ ਗਿਆ ਤਾਂ ਆਪਣੀ ਸਾਰੀ ਗੁਨਾਹੇ ਕੋਸਟ ਤੇ ਜੋ ਕਰਦੇ। ਸੋ ਮੈਨੂੰ ਬੇਸਿਕਲੀ 3 ਸਾਲ ਹੋ ਗਏ ਨੇ ਸਪਟੰਬਰ ਦੇ ਵਿੱਚ। ਕਿੰਨਾ ਅਨਸੇਫ ਸੰਦਰਿਖ ਨਹੀਂ ਮੈਨਾਂ ਲੱਗਦਾ। ਸਰ ਜਿਵੇਂ ਹੁਣ ਆਸ-ਪਾਸ ਟਰੈਵਲ ਕਰਨਾ ਹੈ ਜਾਂ ਇੱਥੇ ਰਹਿਣਾ ਹੈ ਉਹ ਚੀਜ਼ ਅਨਸੇਫ ਲੱਗ ਰਹੀ ਹੈ ਕਿਉਂਕਿ ਕੁਝ ਨਹੀਂ ਪਤਾ ਹੈਗਾ ਕਿਸੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ। ਮਤਲਬ ਇਹ ਚੀਜ਼ ਸਾਨੂੰ ਅਨਸੇਫ ਮਹਿਸੂਸ ਕਰਵਾ ਰਹੀ ਆ ਜਿਵੇਂ ਪੇਸ਼ੈਂਟਸ ਵਗੈਰਾ ਨਾਲ ਅਸੀਂ ਕਲੋਸ ਕੰਟੈਕਟ ਦੇ ਵਿੱਚ ਹੁੰਨੇ ਆ ਬਿਕੋਜ਼ ਫਿਜ਼ੀਓਥੈਰੇਪਿਸਟ ਆ ਅਸੀਂ ਸਾਨੂੰ ਜਿਆਦਾ ਸਮਾਂ ਇੱਕ ਪੇਸ਼ੈਂਟ ਦੇ ਨਾਲ ਬਤੀਤ ਕਰਨਾ ਪੈਂਦਾ। ਪਲਸ ਫਿਜ਼ੀਕਲ ਟੱਚ ਬਹੁਤ ਜ਼ਿਆਦਾ ਹੁੰਦਾ ਐ ਐਜ਼ ਅ ਫੀਮੇਲ ਮਤਲਬ ਉਹ ਚੀਜ਼ ਹੁਣ ਅਨਸੇਫ ਲੱਗ ਰਹੀ ਐ ਕਿ ਮਤਲਬ ਕਿਸੇ ਪੇਸ਼ੈਂਟ ਨੂੰ ਕਿਵੇਂ ਟ੍ਰੀਟ ਕਰੀਏ ਪਰ ਲੱਗਦਾ ਕਿ ਫੈਮਿਲੀ ਨੂੰ ਵੀ ਕੋ ਟੈਨਸ਼ਨ ਹੈ ਕਿ ਫੈਮਿਲੀ ਨਾਲ ਗੱਲਬਾਤ ਹੋ ਰਹੀ ਐ ਬਿਲਕੁਲ ਸਰ ਫੈਮਿਲੀ ਦੇ ਬਾਰ-ਬਾਰ ਫੋਨ ਆ ਰਹੇ ਨੇ ਇਵਨ ਫੈਮਿਲੀ ਮੈਡੀਕਲ ਹੋ ਕੇ ਵੀ ਗਈ ਐ ਮਤਲਬ ਉਹਨਾਂ ਨੂੰ ਵੀ ਇਹ ਚੀਜ਼ ਬਹੁਤ ਡਰਾ ਰਹੀ ਐ ਉਹ ਇਹ ਵੀ ਕਹਿ ਰਹੇ ਨੇ ਕਿ ਅਗਰ ਤੁਹਾਡਾ ਮਨ ਹੈ ਤਾਂ ਰੁਕਨ ਦਾ ਰੁਕੋ ਨਹੀਂ ਤਾਂ ਅਦਰਵਾਇਜ਼ ਜੇ ਤੁਹਾਨੂੰ ਸੇਫ ਨਹੀਂ ਲੱਗਦਾ ਤਾਂ ਤੁਸੀਂ ਘਰ ਆ ਸਕਦੇ ਹੋ ਮਨਤਾਕੂ ਪਹਿਲਾਂ ਕੋਲਕਾਤਾ ਦੇ ਵਿੱਚ ਹੋਈਆਂ ਫਿਰ ਉਸ ਤੋਂ ਬਾਅਦ ਫਿਰ ਕਟਨਾਈਂ ਦਾ ਵਾਪਰ ਰਹੀਆਂ ਨੇ ਮੈਨਾਂ ਡਾਕਟਰ ਸੇਵਿੰਗ ਸੰਪਰਮ ਹੁ ਸਰ ਬਿਲਕੁਲ ਹੁਣ ਤੁਸੀਂ ਕੁੜੀਆਂ ਨੂੰ ਵੀ ਪੁੱਛੋਗੇ ਸਾਰੇ ਇਹੀ ਕਹਿਣਗੇ ਵੀ ਸੇਫਟੀ ਨਹੀਂ ਮਹਿਸੂਸ ਹੋ ਰਹੀ ਲਗਾਤਾਰ ਮਤਲਬ ਐਂਜ਼ਾਇਟੀ ਰਹਿ ਰਹੀ ਹੈ ਇਸ ਚੀਜ਼ ਕਰਕੇ ਈਵਨ ਪੀਜਸ ਦੇ ਵਿੱਚ ਵੀ ਐਵੇਂ ਲੱਗ ਰਿਹਾ ਹੈ ਕਿ ਕੁਝ ਨਾ ਕੁਝ ਹੋ ਜਾਏਗਾ ਜਾਂ ਕੁਝ ਇਹੇ ਡਰ ਰਹਿ ਰਿਹਾ ਹੈ ਲਗਾਤਾਰ ਲੰਮੇ ਸਮੇਂ ਵਾਸਤੇ ਇਦਾਂ ਸੁਰੱਖਿਆ ਹੋਣੀ ਚਾਹੀਦੀ ਮੇਰੇ ਡਾਕਟਰ ਸਰ ਸਿਕਿਉਰਿਟੀ ਹੋਣੀ ਚਾਹੀਦੀ ਹੈ ਗਾਰਡਸ ਹੋਣੇ ਚਾਹੀਦੇ ਨੇ ਕੈਮਰਾਜ਼ ਹੋਣੇ ਚਾਹੀਦੇ ਨੇ ਜੇ ਕੋਈ ਇਨਸੀਡੈਂਟ ਹੁੰਦਾ ਵੀ ਹੈ ਮਤਲਬ ਕੁਝ ਅਸੀਂ ਇਹ ਜਿਹਾ ਕੋਈ ਸੈਲ ਹੋਣਾ ਚਾਹੀਦਾ ਜਿਹਦੇ ਵਿੱਚ ਜਾ ਕੇ ਆਪਾਂ ਕੰਪਲੇਂਟ ਕਰ ਸਕੀਏ ਤੇ ਸਾਡੀ ਸੁਣਵਾਈ ਹੋ ਸਕੇ ਮਤਲਬ ਕਿ ਲੜਕੀਆਂ ਪੀਜੀ ਦੇ ਵਿੱਚ ਨਹੀਂ ਰਹਿ ਸਕੀ ਸਰ ਕਿਸੇ ਦਾ ਕੁਝ ਨਹੀਂ ਪਤਾ ਹੈਗਾ ਕਿਸੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਆਪਣੀ ਸੇਫਟੀ ਆਪਣੇ ਹੱਥ ਦੇ ਵਿੱਚ ਹੁੰਦੀ ਹੈ ਮਤਲਬ ਉਸ ਸਾਥ ਦੇ ਨਾਲ ਡਰ ਤਾਂ ਹੈ ਸਰ